Sukhbir Badal ਦੀ ਧੀ ਦਾ ਵਿਆਹ ਚੱਲ ਰਿਹਾ ਤੇਜਵੀਰ ਦੇ ਨਾਲ। ਉਹ ਤੇਜਵੀਰ ਕੌਣ ਹੈ? ਸੁਖਬੀਰ ਬਾਦਲ ਦੌਲਤ ਵਿੱਚ ਜ਼ਿਆਦਾ ਵੱਡਾ ਹੈ ਜਾਂ ਫਿਰ ਉਸ ਦਾ ਜਵਾਈ ਦੌਲਤ ਦੇ ਵਿੱਚ ਜ਼ਿਆਦਾ ਵੱਡਾ ਹੈ? ਇਹਨਾਂ ਗੱਲਾਂ ਬਾਤਾਂ ਬਾਰੇ ਆਪਾਂ ਚਰਚਾ ਕਰਦੇ ਹਾਂ ਤੇ ਦੱਸਦੇ ਹਾਂ ਵੀ ਕਿਹਦੇ ਕੋਲ ਕਿੰਨੀ ਜ਼ਮੀਨ ਆ। ਤੇਜਵੀਰ ਸਿੰਘ ਜੋ ਸੁਖਬੀਰ ਬਾਦਲ ਦਾ ਜਮਾਈ ਆ, ਉਹਦਾ ਕੰਮਕਾਰ ਕੀ ਹੈ, ਕਿੱਥੋਂ ਦਾ ਰਹਿਣ ਵਾਲਾ ਹੈ, ਪੰਜਾਬ ਦੇ ਕਿਹੜੇ ਪਿੰਡ ਦੇ ਵਿੱਚ ਉਹ ਰਹਿੰਦੇ ਸੀਗੇ। ਕਾਫੀ ਲੰਬੇ ਸਮੇਂ ਤੋਂ ਜਿਹੜੀਆਂ ਤਿਆਰੀਆਂ ਚੱਲ ਰਹੀਆਂ ਸੀ ਸੁਖਬੀਰ ਬਾਦਲ ਦੀ ਧੀ ਦੇ ਵਿਆਹ ਦੀਆਂ। harkirat kaur badal ਜਿਹੜੀ ਸੁਖਬੀਰ ਬਾਦਲ ਦੀ ਧੀ ਆ, ਸੋਸ਼ਲ ਮੀਡੀਆ ਤੇ ਤੁਸੀਂ ਬਹੁਤ ਸਾਰੀਆਂ ਵੀਡੀਓ ਜਿਹੜੀਆਂ ਵਿਆਹ ਦੀਆਂ ਵੇਖ ਲੀਆਂ ਹੋਣੀਆਂ। ਜੇ ਗੱਲ ਕਰੀਏ ਆਪਾਂ ਤੇਜਵੀਰ ਦੀ, ਤੇਜਵੀਰ ਜਿਹੜਾ ਕਪੂਰਥਲੇ ਜ਼ਿਲ੍ਹੇ ਦੇ ਇੱਕ ਪਿੰਡ ਦੇ ਵਿੱਚ ਰਹਿੰਦਾ ਸੀਗਾ। ਪੈਂਤੀ ਸਾਲ ਪਹਿਲਾਂ ਜਿਹੜੀ ਸਾਰੀ ਫੈਮਿਲੀ ਆ ਉਹ ਪੰਜਾਬ ਨੂੰ ਛੱਡ ਕੇ ਅਬੂ ਧਾਬੀ ਚਲੀ ਗਈ ਸੀ। ਉਦੋਂ ਬਾਅਦ ਅਬੂ ਧਾਬੀ ਦੇ ਵਿੱਚ ਉਹਨਾਂ ਨੇ ਜਿਹੜਾ ਇੱਕ ਬਿਜ਼ਨਸ ਸੈੱਟ ਕੀਤਾ ਜੋ ਕਿ ਬਹੁਤ ਜ਼ਿਆਦਾ ਸਕਸੈਸਫੁੱਲ ਹੋਇਆ। ਉਸ ਤੋਂ ਬਾਅਦ ਕੈਨੇਡਾ ਚਲੇ ਗਏ, ਕੈਨੇਡਾ ਦੇ ਵਿੱਚ ਵੀ ਜਿਹੜਾ ਇੱਕ ਬਿਜ਼ਨਸ ਸੈੱਟ ਕੀਤਾ ਤੇ ਉਹ ਬਿਜ਼ਨਸ ਬਹੁਤ ਜ਼ਿਆਦਾ ਚੱਲਿਆ। ਹੁਣ ਵੀ ਜਿਹੜਾ ਅਬੂ ਧਾਬੀ ਤੇ ਕੈਨੇਡਾ ਦੇ ਵਿੱਚ ਤੇਜਵੀਰ ਸਿੰਘ ਦਾ ਤੇ ਉਹਨਾਂ ਦੇ ਆਪਾਂ ਕਹਿ ਦਈਏ ਹੈ ਨਾ ਪਿਤਾ ਜੋ ਉਹਨਾਂ ਦੇ ਭਰਾ ਨੇ, ਸਾਰਿਆਂ ਦਾ ਬਹੁਤ ਚੰਗਾ ਬਿਜ਼ਨਸ ਹੈ। ਪੰਜਾਬ ਦੇ ਵਿੱਚ ਸੁਖਬੀਰ ਬਾਦਲ ਦੇ ਜਵਾਈ ਤੇਜਵੀਰ ਕੋਲ ਕਿੰਨੀ ਜ਼ਮੀਨ ਹੈ? ਤਾਂ ਦੋਸਤੋ, ਪੰਜਾਬ ਦੇ ਵਿੱਚ ਜਿਹੜੀ ਹਜ਼ਾਰ ਕਿੱਲਾ ਜ਼ਮੀਨ ਦਾ ਤੇਜਵੀਰ ਦੇ ਕੋਲ ਹੈਗਾ। ਤੇ ਦੂਜੇ ਪਾਸੇ ਆਪਾਂ ਗੱਲ ਕਰੀਏ ਸੁਖਬੀਰ ਬਾਦਲ ਦੀ, ਸੁਖਬੀਰ ਬਾਦਲ ਦੀ ਜਿਹੜੀ ਆਪਣੇ ਪਿੰਡ ਦੇ ਵਿੱਚ ਜ਼ਮੀਨ ਆ ਉਹ ਤਿੰਨ ਸੌ ਤੋਂ ਚਾਰ ਸੌ ਕਿੱਲੇ ਦੇ ਵਿੱਚ ਆ ਗਈ। ਹੋਰ ਕਿੰਨੀਆਂ ਥਾਵਾਂ ਤੇ ਕਿੰਨੀ ਜ਼ਮੀਨ ਆ ਇਸ ਬਾਰੇ ਆਪਾਂ ਕੁਝ ਕਹਿ ਨਹੀਂ ਸਕਦੇ, ਪਰ ਜਿਹੜੀ ਪੰਜਾਬ ਦੇ ਵਿੱਚ ਜ਼ਮੀਨ ਹੈ ਸੁਖਬੀਰ ਬਾਦਲ ਦੀ ਪਿੰਡ ਦੇ ਵਿੱਚ ਉਹ ਤਿੰਨ ਸੌ ਤੋਂ ਚਾਰ ਸੌ ਕਿੱਲਾ ਤੇ ਤੇਜਵੀਰ ਦਾ ਜਿਹੜਾ ਹਜ਼ਾਰ ਕਿੱਲਾ। ਇਸ ਹਿਸਾਬ ਨਾਲ ਤਾਂ ਜਿਹੜਾ ਤੇਜਵੀਰ ਬਹੁਤ ਵੱਡਾ ਆਦਮੀ ਕਹਿ ਦਈਏ ਨਾ, ਇੱਕ ਤਕੜੀ ਫੈਮਿਲੀ ਨੂੰ ਜਿਹੜਾ ਬਿਲੋਂਗ ਕਰਦਾ ਗਾ। ਹੁਣ ਬੜੇ ਲੋਕ ਇਹ ਵੀ ਸੋਚੀ ਜਾਂਦੇ ਆ ਵੀ ਕੀ ਇਹਨਾਂ ਦੀ ਜਿਹੜੀ ਲਵ ਮੈਰਿਜ ਹੋਈ ਆ harkirat kaur badal ਤੇ ਤੇਜਵੀਰ ਦੀ। ਦੋਸਤੋ, ਇਹਨਾਂ ਦੀ ਕੋਈ ਲਵ ਮੈਰਿਜ ਨਹੀਂ ਹੋਈ। ਸੁਖਬੀਰ ਬਾਦਲ ਨੂੰ ਕਿਸੇ ਬੰਦੇ ਨੇ ਇਸ ਫੈਮਿਲੀ ਬਾਰੇ ਦੱਸ ਪਾਈ ਸੀ, ਤੂਰ ਫੈਮਿਲੀ ਦੇ ਬਾਰੇ। ਉਸ ਤੋਂ ਬਾਅਦ ਜਿਹੜਾ ਸੁਖਬੀਰ ਬਾਦਲ ਨੇ ਰਿਸ਼ਤੇ ਦੀ ਗੱਲ ਛੇੜੀ, ਤੇਜਵੀਰ ਜੋ ਸੁਖਬੀਰ ਬਾਦਲ ਦਾ ਜਵਾਈ ਆ ਤੇ harkirat kaur badal ਦਾ ਜਿਹੜਾ ਹੁਣ ਫਰਵਰੀ ਦੇ ਵਿੱਚ ਵਿਆਹ ਹੋਇਆਗਾ। ਵਿਆਹ ਜਿਹੜਾ ਦਿੱਲੀ ਦੇ ਵਿੱਚ ਰੱਖਿਆ ਗਿਆ ਸੀ, ਜਿਹਦੇ ਵਿੱਚ ਵੱਡੇ ਵੱਡੇ ਲੀਡਰ ਸੀ ਜਿਹੜੇ ਉਹ ਵੀ ਆਏ ਹੋਏ ਨੇ, ਸਪੀਕਰ ਓਮ ਬਿਰਲਾ ਤੇ ਹੋਰ ਵੀ ਬਹੁਤ ਸਾਰੇ ਜਿਹੜੇ ਵੱਡੇ ਵੱਡੇ ਲੀਡਰ, ਅਖਿਲੇਸ਼ ਯਾਦਵ ਯੂਪੀ ਦਾ ਜਿਹੜਾ ਕਾਫੀ ਵੱਡਾ ਲੀਡਰ ਆ ਉਹ ਵੀ ਆਇਆ ਸੀ ਤੇ ਹੋਰ ਵੀ ਬਹੁਤ ਸਾਰੇ ਵੱਡੇ ਵੱਡੇ ਲੀਡਰ ਇਸ ਵਿਆਹ ਦੇ ਵਿੱਚ ਪਹੁੰਚੇ ਨੇ। ਤੇ ਹਰਸ਼ਦੀਪ ਕੌਰ ਜਿਹੜੀ ਸਿੰਗਰ ਆ ਬਾਲੀਵੁੱਡ ਦੀ, ਉਸ ਦਾ ਜਿਹੜਾ ਅਖਾੜਾ ਬੁੱਕ ਕੀਤਾ ਗਿਆ ਸੀ। ਉਸ ਤੋਂ ਪਹਿਲਾਂ ਜਿਹੜਾ ਮੀਕਾ ਵੀ ਗਾ ਕੇ ਗਿਆ ਸੀਗਾ। ਕੱਲ ਵਿਆਹ ਜਿਹੜਾ ਉਹ ਨਿਬੜ ਗਿਆ ਤੇ ਸੁਖਬੀਰ ਬਾਦਲ ਨੇ ਆਪਣੀ ਧੀ harkirat kaur badal ਨੂੰ ਜਿਹੜਾ ਵਿਦਾ ਕਰ ਦਿੱਤਾ ਗਿਆ ਤੇ ਇਸ ਤੋਂ ਬਾਅਦ ਜਿਹੜਾ ਸਾਰੀ ਫੈਮਿਲੀ ਉਹ ਕੈਨੇਡਾ ਜਾਊਗੀ ਤੇ harkirat kaur badal ਤੇ ਤੇਜਵੀਰ ਸਿੰਘ ਜਿਹੜੇ ਉੱਥੇ ਹੀ ਰਹਿਣਗੇ। ਤੇ ਦੋਸਤੋ, ਆਪਾਂ ਹੋਰ ਗੱਲ ਕਰੀਏ ਵੀ ਸੁਖਬੀਰ ਬਾਦਲ ਦੇ ਬੱਚਿਆਂ ਦੀ, ਤਾਂ ਦੋ ਧੀਆਂ ਜਿਹੜੀਆਂ ਸੁਖਬੀਰ ਬਾਦਲ ਤੇ ਇੱਕ ਜਿਹੜਾ ਪੁੱਤਰ ਹੈ ਸੁਖਬੀਰ ਬਾਦਲ ਦਾ। ਜਿਹੜੀ ਵੱਡੀ ਧੀ ਸੀ ਉਹ harkirat kaur badal, ਜਿਹਦਾ ਕੱਲ ਵਿਆਹ ਹੋ ਗਿਆ। ਕਾਫੀ ਲੰਬੇ ਸਮੇਂ ਤੋਂ ਜਿਹੜੀਆਂ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸੀ। ਜੋ ਸੁਖਬੀਰ ਬਾਦਲ ਦਾ ਜਵਾਈ ਆ ਤੇਜਵੀਰ, ਉਹਨਾਂ ਦੇ ਪਿਤਾ ਜੋ ਸੱਤ ਭਰਾ ਨੇ ਤੇ ਸੱਤੇ ਜਿਹੜੇ ਇਕੱਠੇ ਰਹਿੰਦੇ ਆਗੇ, ਇਕੱਠੇ ਮਿਲ ਕੇ ਹੀ ਜਿਹੜੇ ਕੰਮ ਕਰਦੇ ਆ ਤੇ ਇੱਕ ਬਹੁਤ ਵੱਡਾ ਬਿਜ਼ਨਸ ਜਿਹੜਾ ਪਹਿਲਾਂ ਅਬੂ ਧਾਬੀ ਦੇ ਵਿੱਚ ਸੈੱਟ ਕੀਤਾ ਤੇ ਉਸ ਤੋਂ ਬਾਅਦ ਜਿਹੜਾ ਕੈਨੇਡਾ ਦੇ ਵਿੱਚ ਬਹੁਤ ਵੱਡਾ ਬਿਜ਼ਨਸ ਸੈੱਟ ਕੀਤਾ। ਬਹੁਤ ਜ਼ਿਆਦਾ ਜ਼ਮੀਨ ਜਿਹੜੀ ਉਹਨਾਂ ਦੀ ਕੈਨੇਡਾ ਦੇ ਵਿੱਚ ਵੀ ਆ। ਪੰਜਾਬ ਤੋਂ ਜਿਹੜੇ ਪੈਂਤੀ ਸਾਲ ਪਹਿਲਾਂ ਚਲੇ ਗਏ ਸੀ, ਪੰਜਾਬ ਦੇ ਵਿੱਚ ਹਜ਼ਾਰ ਕਿੱਲਾ ਜ਼ਮੀਨ ਆ। ਤਾਂ ਦੋਸਤੋ, ਆਪਣੀ ਬਰਾਬਰ ਦੇ ਟੱਕਰ ਦੇ ਕਹਿ ਸਕਦੇ ਹਾਂ ਨਾ, ਸੁਖਬੀਰ ਸਿੰਘ ਬਾਦਲ ਨੇ ਆਪਣੀ ਧੀ harkirat kaur badal ਦਾ ਜੋ ਵਿਆਹ ਕੀਤਾ, ਬਰਾਬਰ ਦੀ ਟੱਕਰ ਦੇ ਨੇ। ਕੋਈ ਇਹਨਾਂ ਦੋਵਾਂ ਪਰਿਵਾਰਾਂ ਦੇ ਵਿੱਚੋਂ ਛੋਟਾ ਵੱਡਾ ਨਹੀਂ, ਕੋਈ ਜਿਹੜੀ ਲਵ ਮੈਰਿਜ ਨਹੀਂ ਹੋਈ। ਹਰਕੀਰਤ ਕੌਰ ਬਾਦਲ ਦਾ ਵਿਆਹ ਪਰਿਵਾਰ ਦੀ ਸਹਿਮਤੀ ਦੇ ਨਾਲ ਹੋਇਆ ਤੇ ਸੁਖਬੀਰ ਬਾਦਲ ਨੇ ਜਿਹੜਾ ਇਹ ਰਿਸ਼ਤਾ ਆਪ ਵੇਖਿਆ ਸੀ। ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।